ਰਿਹਾ ਕਰੋ। ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਰਿਹਾ ਕਰੋ। ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਰਿਹਾ ਕਰੋ। ਭਾਰਤੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਰਿਹਾ ਕਰੋ। ਸਾਡੇ ਹੱਕ, ਸਾਡੇ ਹੱਕ। ਕੇਂਦਰ ਸਰਕਾਰ।
ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਭਾਈ ਅਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੂੰ ਰਿਹਾ ਕਰੋ। ਜਿੰਦਾਬਾਦ। ਬੋਲੇ ਸੋ ਨਿਹਾਲ।
ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ ਧੱਕੇਸ਼ਾਹੀ ਬੰਦ ਕਰੋ।
ਇੱਥੇ ਰੱਖ। ਬੰਦ ਕਰੋ, ਬੰਦ ਕਰੋ।
ਅੰਮ੍ਰਿਤਪਾਲ ਐਮਪੀ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਭਾਈ ਅੰਮ੍ਰਿਤਪਾਲ ਐਮਪੀ ਨੂੰ ਰਿਹਾ ਕਰੋ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਚਾਹੀਦਾ।
ਇਨਸਾਫ
ਕੀ ਚਾਹੀਦਾ?
ਇਨਸਾਫ।
ਸਾਨੂੰ ਕੀ ਚਾਹੀਦਾ?
ਇਨਸਾਫ ਚਾਹੀਦਾ।
ਸਾਡੇ ਹੱਕ ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਲੋਕਤੰਤਰ ਜਿੰਦਾਬਾਦ।
ਲੋਕਤੰਤਰ ਬਹਾਲ ਕਰੋ।
ਬਹਾਲ ਕਰੋ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰ
ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਅੰਮ੍ਰਿਤਪਾਲ ਨੂੰ ਉੱਥੇ ਬੰਦ ਕੀਤਾ ਹੋਇਆ, ਉਹਨਾਂ ਦੀ ਰਿਹਾਈ ਵਾਸਤੇ ਲਿਖਿਆ ਹੋਇਆ ਮੰਗ ਪੱਤਰ ਦੇ ਵਿੱਚ। ਜੋ ਇਹਨਾਂ ਦੀ ਡਿਮਾਂਡ ਸੀਗੀ, ਉਹ ਸਰਕਾਰ ਨੂੰ ਅਸੀਂ ਭੇਜ ਦੇਵਾਂਗੇ।
ਠੀਕ। ਸੰਵਿਧਾਨ ਤੋਂ ਵੱਧ, ਤੁਹਾਡੇ ਤੋਂ ਵੱਧ ਕੋਈ ਸੰਵਿਧਾਨ ਬਾਰੇ ਨਹੀਂ ਜਾਣਦਾ।
ਨੀਚੇ ਵਾਲਾ ਫੋਨ ਤੁਹਾਡਾ ਪਿੱਛੇ ਕਰ ਲਓ।
ਜਦੋਂ ਇਹ ਬੰਦਾ ਸੰਵਿਧਾਨ ਦੇ ਵਿੱਚ ਆ ਜੇ,
ਫੋਟੋ ਕਰਾ ਲਈ ਇੱਕ ਵਾਰੀ ਦੁਬਾਰਾ। ਹੈਗਾ।
ਔਰ ਖਾਸ ਕਰਕੇ
ਇੱਧਰ ਆ ਜਾਓ ਭਾਜੀ, 2 ਮਿੰਟ।
2 ਮਿੰਟ।
ਚੁੱਪ ਕਰਿਓ ਜੀ, ਚੁੱਪ। ਉਹ ਚੁੱਪ ਕਰ ਜੀ ਮੇਰਾ ਵੀਰ।
ਹਲਕੇ ਨੂੰ ਖਾਸ ਕਰਕੇ ਲੋੜ ਕਿਉਂਕਿ ਜਿਹੜਾ ਵੀ ਉੱਥੇ ਕੋਈ ਪੈਸਾ ਧੇਲਾ ਸਰਕਾਰਾਂ ਨੇ ਦੇਣਾ, ਉਹ ਇਲਾਕਾ ਪਿਛੜ ਜਾਣਾ ਜੇ ਇਹਨਾਂ ਨੂੰ ਬਾਹਰ ਨਾ ਕੋਈ ਇਹੋ ਜਿਹੀ ਕੋਈ ਇਹਦੇ ਤੇ ਕੋਈ ਖਾਸ ਇਹਦਾ ਪਰਚਾ ਵੀ ਹੈ ਨਹੀਂ ਵੀ ਜਿਹਨੂੰ ਅਸੀਂ NSA ਲਾ ਕੇ ਬਾਹਰ ਕੱਢਿਆ। ਸਾਡੀ ਸਰਕਾਰ ਤੱਕ ਇਹ ਜਿਹੜੀ ਤੇ ਕਾਨੂੰਨ ਦੇ ਅਨੁਸਾਰ ਵੀ ਜੇ ਕਾਨੂੰਨ ਇੱਕ ਵਾ ਭਾਰਤ ਦੇ ਵਿੱਚ, ਤਾਂ ਫਿਰ ਇੱਕ ਕਾਨੂੰਨ ਹੀ ਸਾਰਿਆਂ ਲਈ ਵਰਤਿਆ ਜਾਣਾ ਚਾਹੀਦਾ, ਦੂਜਿਆਂ ਲਈ ਵੱਖਰਾ ਹੋਵੇ, ਇਹ ਨਹੀਂ ਹੋਣਾ। ਇਹ ਸਾਡੀ ਬੇਨਤੀ ਪ੍ਰਵਾਨ ਕਰੋ ਔਰ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਓ ਕਿ ਤੁਸੀਂ ਇਹ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿਓ।
ਸਰ, ਇੱਕ ਫੋਟੋ ਕਰਾ ਦਿਓ ਸਰ, ਥੋੜਾ ਹੋਰ ਉੱਪਰ ਹੋ ਜਾਓ ਸਰ। ਹਾਂ ਹਾਂ, ਪ੍ਰਧਾਨ ਜੀ ਉੱਤੇ ਹੋ ਜਾਓ ਥੋੜਾ।
ਕੋਈ ਨਹੀਂ,
ਚੱਲ ਠੀਕ ਹੈ ਬੱਬਲੂ, ਚੱਲ।
ਥੋੜੀ ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਮੰਗ ਪੱਤਰ ਦਿੱਤਾ ਗਿਆ ਜੀ ਐਸਪੀ ਸਾਹਿਬ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਦਾ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿੰਨੇ ਵੀ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ, ਸਟੇਟ ਬਾਡੀ ਮੈਂਬਰ, ਸਾਡੀ ਪੂਰੀ ਟੀਮ ਆ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਕਿ ਜੋ ਖਡੂਰ ਸਾਹਿਬ ਤੋਂ MP ਜਿੱਤੇ ਨੇ ਭਾਈ ਅਮਰਤਪਾਲ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਰਕਾਰ ਤੋਂ ਮੰਗ ਕੀਤੀ ਅਸੀਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੰਵਿਧਾਨ ਦੀ ਸਹੁੰ ਵੀ ਚੁਕਾਤੀ ਸੀਗੀ, ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ, ਸੰਵਿਧਾਨ ਦੀ ਸਹੁੰ ਚੱਕ ਲੇ, ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ, ਉਹਨੂੰ ਛੱਡਣਾ ਬਣਦਾ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 1978 ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ, ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾ ਕਰਾਉਣ ਲਈ ਜਹਾਜ਼ ਅਗਵਾ ਕੀਤਾ ਸੀ। ਇੱਕ ਨੂੰ MP ਬਣਾ ਕੇ, ਇੱਕ ਨੂੰ MLA ਬਣਾ ਕੇ ਬਾਹਰ ਲਿਆਂਦਾ ਸੀ। ਪ੍ਰਤਿਗਿਆ ਸਾਧਵੀ ਜਿਹੜੀ ਮਾਲੀਆ ਗਾਉਂ ਮਹਾਰਾਸ਼ਟਰ 'ਚ ਪੈਂਦਾ, ਉਹਦੀ ਮੁੱਖ ਦੋਸ਼ੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ। BJP ਨੇ ਉਹਨੂੰ MP ਬਣਾ ਕੇ ਬਾਹਰ ਲਿਆਂਦਾ। ਇਸੇ ਤਰ੍ਹਾਂ ਮਾਨ ਸਾਹਿਬ 3 ਲੱਖ ਵੋਟ ਨਾਲ ਜਿੱਤੇ ਸੀਗੇ ਤਰਨਤਾਰਨ ਤੋਂ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ, ਪਰ ਇਹਨਾਂ ਨੂੰ 5 ਲੱਖ ਵੋਟ ਦੇ ਲਗਭਗ ਵੋਟ ਪਈ ਆ ਔਰ ਖਡੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਾਈ ਆ। ਖਡੂਰ ਸਾਹਿਬ ਹਲਕੇ ਦੇ ਬਹੁਤ ਜ਼ਿਆਦੀ ਜਨਤਾ ਜਿਹੜੀ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਖੜੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ MP ਆਊਗਾ, ਜੋ ਸਾਨੂੰ ਪੈਸਾ ਧੇਲਾ ਸਰਕਾਰ ਤੋਂ ਮਿਲਣਾ, ਸਾਡਾ ਵਿਕਾਸ ਹੋਊਗਾ। ਅਗਰ ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ ਨੁਕਸਾਨ ਹੋਊਗਾ ਵੱਡਾ।
ਕੀ ਮਨਸ਼ਾ ਕੀ ਲੱਗਦੀ ਸਰਕਾਰ ਦੀ, ਕਿਉਂ ਨਹੀਂ ਛੱਡਦੇ?
ਦੇਖੋ, ਭਾਰਤ ਦੇ ਵਿੱਚ ਦੋ ਮਾਪਦੰਡ, ਦੋ ਕਾਨੂੰਨ ਚੱਲਦੇ ਨੇ, ਜਿਹੜੇ ਕਿ ਦੂਜੇ ਲੋਕਾਂ ਲਈ ਅਲੱਗ ਨੇ। ਪੰਜਾਬ ਲਈ ਵੈਸੇ ਹੀ ਕਾਨੂੰਨ ਵੱਖਰਾ ਕੀਤਾ ਹੋਇਆ ਇਹਨਾਂ ਨੇ, ਜਿਹਦੇ 'ਚ ਸਿੱਖ ਕੌਮ ਲਈ ਤੇ ਬਹੁਤਾ ਹੀ ਵੱਖਰਾ ਕੀਤਾ ਹੋਇਆ। ਅੱਜ ਭਾਈ ਅਮਰਤਪਾਲ ਦੇ ਉੱਪਰ ਕੋਈ ਐਡਾ ਗੰਭੀਰ ਦੋਸ਼ ਨਹੀਂ ਹੈਗਾ। ਇੱਕ ਅਜਨਾਲਾ ਥਾਣੇ 'ਚ ਜੋ ਕੁਛ ਹੋਇਆ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਤਾ ਹੀ ਆ, 307 ਦਾ ਪਰਚਾ ਦਰਜ ਆ। ਉਹ ਅੰਮ੍ਰਿਤ ਛਕਾਉਂਦੇ ਸੀ, ਨਸ਼ੇ ਛਡਾਉਂਦੇ ਸੀ, ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁੱਭਦਾ। ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ, ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ, ਕਿਸੇ ਦੇ ਧੀ ਪੁੱਤ ਨੂੰ ਬਚਾਉਂਦਾ, ਬਚਾ ਰਿਹਾ ਮਰਦੇ ਲੋਕਾਂ ਨੂੰ, ਤਾਂ ਉਹਨੂੰ ਸ਼ਾਬਾਸ਼ੇ ਦੇਣ ਦੀ ਬਜਾਏ ਉੱਤੇ NSA ਲਾ ਕੇ ਅੰਦਰ ਕਰ। ਬਹੁਤ ਮੰਦਭਾਗੀ ਇਹ ਗੱਲ ਆ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਸੰਘਰਸ਼ ਤੇਜ਼ ਹੁੰਦਾ ਜਾਣਾ ਦਿਨੋਂ ਦਿਨ, ਜਿਹੜਾ ਅੱਜ ਕਿਸਾਨ ਯੂਨੀਅਨ ਨੇ ਚੱਕਿਆ।
ਮੰਗ ਪੱਤਰ ਦੇਣ ਤੋਂ ਬਾਅਦ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਏਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਆ ਤੁਹਾਡੀ, ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ ਅਸੀਂ।